ਪੀਰ ਬੁੱਢਣ ਸ਼ਾਹ ਜੀ ਉਹਦੇ ਕੋਲੋਂ ਨਾਮ ਪੁੱਛਿਆ ਵੀ ਕਿਹਦੀ ਉਸਤਤ ਕਰਦੀ ਪਈ। ਉਹਨੇ ਜਦੋਂ ਦੱਸਿਆ ਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅੱਜ ਸਾਡੇ ਗ੍ਰਹਿ ਆਉਣੇ, ਦਾਤਾ ਜੀ ਨੇ ਸਾਡੇ ਕੋਲ ਆਉਣਾ। ਪਿਆਰਿਓ, ਪੀਰ ਬੁੱਢਣ ਸ਼ਾਹ ਨੂੰ ਪਤਾ ਲੱਗਾ ਜਗਤ ਦੇ ਮਾਲਕ ਸਾਈਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇਹਨਾਂ ਦੇ ਘਰ ਆਉਣੇ। ਉਹਨੇ ਫੈਸਲਾ ਲਿਆ ਕਿ ਮੈਂ ਮਹਾਰਾਜ ਜੀ ਨੂੰ ਮਿਲਾਂ। ਦਾਤਾਰ ਪਾਤਸ਼ਾਹ ਮਹਾਰਾਜ ਜੀ ਨੂੰ ਗੁਰੂ ਕੇ ਪਿਆਰ ਯਾਦ ਕੀਤਾ ਸੱਚੇ ਪਾਤਸ਼ਾਹ ਜੀ। ਇਹਦੇ ਕੋਲ ਇੱਕ ਬੱਕਰੀ ਹੁੰਦੀ ਸੀ, ਇੱਕ ਸ਼ੇਰ ਹੁੰਦਾ ਸੀ। ਬੱਕਰੀ ਤੋਂ ਦੁੱਧ ਪੀਣਾ, ਬਸ ਉਹਦੇ ਨਾਲ ਹੀ ਗੁਜ਼ਾਰਾ ਕਰ ਲੈਣਾ। ਤੇ ਸ਼ੇਰ ਇਹਦਾ ਬੱਕਰੀ ਨੂੰ ਪਾਲ ਕੇ ਲਿਆਉਂਦਾ ਸੀ, ਇਹਦੀ ਬੱਕਰੀ ਨੂੰ ਚਾਰ ਕੇ ਲਿਆਉਂਦਾ ਸੀ ਪੀਰ ਬੁੱਢਣ ਸ਼ਾਹ। ਤਾਂ ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਦੇ ਨੇ ਦਰਸ਼ਨ ਕੀਤੇ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਰਹਿਮਤਾਂ ਲਈਆਂ। ਦਾਤਾ ਜੀ ਨੂੰ ਕਹਿੰਦਾ, ਮਹਾਰਾਜ ਦੁੱਧ ਪੀ ਲਓ। ਕਹਿੰਦੇ ਅੱਜ ਨਹੀਂ ਪੀਣਾ, ਅੱਜ ਅਸੀਂ ਭਾਈ ਪੀਂਜੇ ਦੇ ਘਰ ਉਹਦੇ ਕੋਲ ਪ੍ਰਸ਼ਾਦਾ ਪਾਉਣਾ। ਅੱਜ ਉਹ ਯਾਦ ਕਰਦਾ ਪਿਆ, ਅੱਜ ਉਹਨੂੰ ਕਿਹਾ ਅੱਜ ਪ੍ਰਸ਼ਾਦਾ ਉਹਦੇ ਘਰ ਪਾਉਣਾ ਗੁਰੂ ਨਾਨਕ ਸਾਹਿਬ ਨੇ। ਹਾਂ, ਸਮਾਂ ਆਵੇਗਾ ਅਸੀਂ ਤੇਰੇ ਕੋਲ ਆ ਕੇ ਆਪ ਦੁੱਧ ਮੰਗਾਂਗੇ, ਤੇਰੇ ਕੋਲ ਦੁੱਧ ਪੀ। ਕਹਿੰਦਾ ਮਹਾਰਾਜ ਮੈਨੂੰ ਕਿਵੇਂ ਪਤਾ ਲੱਗੇਗਾ? ਦਾਤਾ ਮੈਂ ਕਿਵੇਂ ਜਾਣਾਂਗਾ ਗਰੀਬ ਨਵਾਜ਼ ਸੱਚੇ ਪਾਤਸ਼ਾਹ। ਮਹਾਰਾਜ ਕਹਿਣ ਲੱਗੇ ਉਹਦਾ ਇੱਕ ਪੁੱਤਰ ਹੋਵੇਗਾ, ਉਹਦਾ ਚਿਹਰਾ ਮੋਹਰਾ ਸਾਡੇ ਨਾਲ ਮਿਲਦਾ ਹੋਵੇ, ਤੈਨੂੰ ਮਿਲੇਗਾ। ਤੇ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਤੇਰੇ ਕੋਲ ਆਉਣਗੇ, ਉਹ ਆ ਕੇ ਤੈਨੂੰ ਆਪ ਕਹਿਣਗੇ ਸਾਨੂੰ ਦੁੱਧ ਦੇ। ਛੇਵੇਂ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਪੀਰ ਬੁੱਢਣ ਸ਼ਾਹ ਕੋਲ ਗਏ। ਦਾਤਾ ਜੀ ਦੇ ਨੇ ਦਰਸ਼ਨ ਦਿਦਾਰੇ ਕੀਤੇ। ਸਾਹਿਬਾਂ ਨੇ ਆਖਿਆ, ਲਿਆਓ ਪੀਰ ਜੀ ਦੁੱਧ, ਉਦੋਂ ਨਹੀਂ ਸੀ ਪੀਤਾ, ਅੱਜ ਸਾਡਾ ਦੁੱਧ ਦੇ ਦੇ। ਸਮਝ ਗਏ। ਮਹਾਰਾਜ ਗਰੀਬ ਨਵਾਜ਼ ਪਾਤਸ਼ਾਹ ਜੀ ਨੂੰ ਯਾਦ ਕੀਤਾ, ਸਤਿਗੁਰ ਆ ਗਏ, ਦੁੱਧ ਪਿਆਇਆ ਪਾਤਸ਼ਾਹ ਜੀ। ਇਤਿਹਾਸ ਤੇ ਦੱਸਦਾ ਹੈ ਭਾਈ ਵੀਰ ਸਿੰਘ ਨੂੰ ਜੇ ਛੱਡ ਦਈਏ, ਭਾਈ ਵੀਰ ਸਿੰਘ ਜੀ ਦਸਵੇਂ ਪਾਤਸ਼ਾਹ ਜੀ ਤੱਕ ਮੰਨਦੇ ਪੀਰ ਬੁੱਢੇ ਸ਼ਾਹ, ਉਹਨਾਂ ਨੇ ਉੱਥੋਂ ਤੱਕ ਇਤਿਹਾਸ ਲਿਖਿਆ ਹੋਇਆ। ਲੇਕਿਨ ਤਕਰੀਬਨ ਇਤਿਹਾਸ ਸਾਰਾ ਲਿਖਦਾ ਹੈ ਕਿ ਪੀਰ ਬੁੱਢਣ ਸ਼ਾਹ ਦਰਸ਼ਨ ਦਿਦਾਰੇ ਕਰਕੇ ਇਸ ਤੋਂ ਬਾਅਦ ਪੀਰ ਬੁੱਢਣ ਸ਼ਾਹ ਜੀ ਤੁਰ ਗਏ, ਪੀਰ ਬੁੱਢਣ ਸ਼ਾਹ ਚਲੇ ਗਏ ਇਸ ਸੰਸਾਰ ਤੋਂ। ਸਤਿਗੁਰਾਂ ਨੂੰ ਇਹ ਜਗ੍ਹਾ ਚੰਗੀ ਲੱਗੀ ਵੀ ਇੱਥੇ ਪੀਰ ਬੁੱਢਣ ਸ਼ਾਹ ਗੁਰੂ ਨਾਨਕ ਸਾਹਿਬ ਦੀ ਕੀਰਤੀ ਕਰਦਾ ਰਿਹਾ।
ਜਸ ਕਰਦਾ ਰਿਹਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਛੇਵੇਂ ਪਾਤਸ਼ਾਹ ਜੀ ਤੱਕ, ਉਹ ਗੁਰੂ ਨਾਨਕ ਦੀ ਕੀਰਤੀ ਰੋਜ਼ ਕਰਦਾ, ਗੁਰੂ ਨਾਨਕ। ਔਰ ਤੁਸੀਂ ਦੇਖੋ, ਹੈਰਾਨਗੀ ਦੀ ਗੱਲ ਦੇਖੋ, ਉਸ ਬੰਦੇ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕਰ ਕਰਕੇ ਰੋਜ਼ ਪਹਿਲਾਂ ਜੋ ਜਪਤਾ ਹੋਵੇਗਾ ਉਹ ਜਾਣੇ, ਪਰ ਇਤਿਹਾਸ ਦੱਸਦਾ ਕਿ ਛੇਵੇਂ ਪਾਤਸ਼ਾਹ ਜੀ ਨੇ ਵਿਚਾਰਿਆ, ਇਸ ਧਰਤੀ ਦੇ ਉੱਤੇ ਗੁਰੂ ਨਾਨਕ ਦੀ ਕੀਰਤੀ ਹੋਈ, ਗੁਰੂ ਨਾਨਕ ਦੀ ਕੀਰਤ ਹੋਈ, ਗੁਰੂ ਨਾਨਕ ਦਾ ਜਸ, ਗੁਰੂ ਨਾਨਕ ਦੀ ਵਡਿਆਈ ਹੋਈ, ਇੱਥੇ ਨਗਰ ਵਸੋ ਔਰ ਇੱਕ ਅਮਨ ਵਾਲਾ, ਸ਼ਾਂਤੀ ਵਾਲਾ ਨਗਰ ਹੋ ਜਾਏਗਾ। ਕਿਉਂਕਿ ਜਿੱਧਰ ਅਸੀਂ ਮਾਝੇ ਵੱਲ ਹਾਂ, ਮਾਲਵੇ ਵੱਲ, ਉਧਰ ਜੰਗਾਂ ਕਰਦੇ ਪਏ, ਉਧਰ ਖਿਲਾਫ। ਮਹਾਰਾਜ ਜੀ ਨੇ ਵਿਚਾਰਿਆ ਵੀ ਇੱਥੇ ਇੱਕ ਨਗਰ ਵਸਾਈ। ਸਤਿਗੁਰਾਂ ਨੇ ਇੱਥੇ ਨਗਰ ਵਸਾਇਆ। ਔਰ ਤੁਸੀਂ ਨਗਰ ਦੇਖੋ, ਇੱਕ ਪਾਸੇ ਸਤਲੁਜ, ਇੱਕ ਪਾਸੇ ਪਹਾੜ, ਇੱਕ ਪਾਸੇ ਸਰਸਾ, ਇੱਕ ਪਾਸੇ ਜੰਗਲ, ਚਾਰ ਚੀਜ਼ਾਂ ਦੇ ਵਿੱਚ ਨਗਰ ਵਸਾਇਆ ਔਰ ਸਤਿਗੁਰਾਂ ਨੇ ਇਹਦਾ ਨਾਮ ਕੀਰਤਪੁਰ ਸਾਹਿਬ ਰੱਖਿਆ। ਇੱਕ ਗੱਲ ਤੁਸੀਂ ਨੋਟ ਕੀਤੀ ਹੋਣੀ ਕਿ ਗੁਰੂ ਸਾਹਿਬਾਨਾਂ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਜੀ ਤੱਕ ਜਿੰਨੇ ਜਿੰਨੇ ਗੁਰੂ ਸਾਹਿਬਾਨਾਂ ਨੇ ਨਗਰ ਵਸਾਏ, ਸਾਰੇ ਨਗਰ ਉਹਨਾਂ ਦੇ ਨਾਮ ਬੜੇ ਕਮਾਲ। ਹੱਥ ਕਰਤਾਰਪੁਰ ਸਾਹਿਬ, ਕਰਤਾਰ ਕਰਤਾਰ ਦਾ ਪਿਤਾ ਜੀ ਨਗਰ ਵਸਾਉਂਦੇ ਪਏ ਵੇਖੋ, ਅੰਮ੍ਰਿਤਸਰ ਸਾਹਿਬ, ਤਰਨ ਤਾਰਨ ਸਾਹਿਬ, ਅੱਜ ਮਹਾਰਾਜ ਨਾਂ ਰੱਖਦੇ ਪਏ ਕੀਰਤਪੁਰ ਸਾਹਿਬ। ਅੱਗੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਵਸਾਇਆ, ਉਸ ਤੋਂ ਬਾਅਦ ਆਨੰਦਪੁਰ ਸਾਹਿਬ। ਆਨੰਦ ਆਪਣੇ ਬੱਚਿਆਂ ਦੇ ਵੀ ਜਿਹੜੇ ਨਾਂ ਰੱਖਦੇ ਸੀ ਸਤਿਗੁਰੂ ਵੀ ਗਰੀਬ ਨਵਾਜ ਪਾਤਸ਼ਾਹ ਬੜੇ ਪਿਆਰੇ ਸੋਹਣੇ ਇੱਕ ਤਰ੍ਹਾਂ, ਔਰ ਇਹ ਤੇ ਨਾਂ ਵੇਖਿਆ ਕੀਰਤੀ ਹੋਈ ਹੈ, ਜਸ ਹੋਇਆ। ਤੋ ਵੇਖੋ ਹੈਰਾਨਗੀ ਦੀ ਗੱਲ, ਪਤਾ ਵੀ ਜਿਹੜਾ ਕੀਰਤੀ ਕਰਦਾ ਉਹ ਇੱਕ ਦਿਨ ਆਨੰਦ ਦੇ ਘਰ ਪਹੁੰਚ ਜਾਂਦਾ। ਕੀਰਤਪੁਰ ਸਾਹਿਬ ਦੇ ਕੋਲ ਹੀ ਆਨੰਦਪੁਰ ਸਾਹਿਬ ਵਸਾਇਆ ਵੀ ਜਿਹੜਾ ਰੱਬ ਦੀ ਕੀਰਤੀ ਕਰਦਾ ਉਹਨੂੰ ਆਨੰਦ ਆਉਂਦਾ, ਉਹ ਆਨੰਦ ਦੀ ਪੁਰੀ ਚ ਪਹੁੰਚ ਜਾਂਦਾ, ਆਨੰਦ ਤੇ ਵਾਸਾ ਹੋ। ਚਲੋ ਮੈਂ ਜਿਹੜੀ ਗੱਲ ਕਹਿਣੀ, ਮਹਾਰਾਜ ਜੀ ਨੇ ਗਰੀਬ ਨਵਾਜ ਜੀ ਨੇ ਬਾਬਾ ਗੁਰਦਿੱਤਾ ਜੀ ਦੀ ਉਮਰ ਦੇਖੀ ਕਿ ਵਿਆਹ ਦੀ ਉਮਰ ਹੋ ਗਈ, ਛੋਟੀਆਂ ਉਮਰਾਂ 'ਚ ਵਿਆਹ ਹੋ ਜਾਂਦੇ ਸੀ ਪੁਰਾਤਨ ਵਕਤ। ਛੇਵੇਂ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹਨਾਂ ਦਾ ਰਿਸ਼ਤਾ ਪੱਕਾ ਕੀਤਾ। ਔਰ ਤੁਸੀਂ ਗੱਲ ਇੱਕ ਨੋਟ ਕਰੋ, ਜਿੱਥੇ ਚਿਹਰਾ ਮੋਹਰਾ ਰਲਦਾ ਸੀ ਬਾਬਾ ਗੁਰਦਿੱਤਾ ਜੀ ਦਾ ਗੁਰੂ ਨਾਨਕ ਸਾਹਿਬ ਜੀ ਨਾਲ, ਦਾਤਾ ਗੁਰੂ ਨਾਨਕ ਸਾਹਿਬ ਦਾ ਵਿਆਹ ਬਟਾਲੇ ਹੋਇਆ ਔਰ ਬਾਬਾ ਗੁਰਦਿੱਤਾ ਜੀ ਦਾ ਵੀ ਵਿਆਹ ਬਟਾਲੇ 'ਚ ਹੋਇਆ।
ਇਹਨਾਂ ਦੀ ਬਰਾਤ ਬਟਾਲੇ ਭਾਈ ਰਾਮੀ ਜੀ ਦੇ ਘਰ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਵਿਆਹ ਵਾਸਤੇ ਬਾਬਾ ਗੁਰਦਿੱਤਾ ਜੀ ਨੂੰ ਲੈ ਕੇ ਗਏ। ਔਰ ਤੁਸੀਂ ਦੇਖੋ ਸਤਿਕਾਰਯੋਗ ਬੀਬੀ ਅਨੰਤੀ ਜੀ, ਜਿਨ੍ਹਾਂ ਦੇ ਨਾਲ ਵਿਆਹ ਹੋਇਆ, ਜਿਨ੍ਹਾਂ ਦਾ ਨਾਂ ਸਹੁਰੇ ਘਰ ਦੇ ਵਿੱਚ ਮਾਤਾ ਰਾਜ ਕੌਰ ਰੱਖਿਆ ਗਿਆ, ਬਾਅਦ ਚ ਨਾਂ ਉਹਨਾਂ ਦਾ ਰਾਜ ਕੌਰ ਰੱਖਿਆ ਗਿਆ। ਬੀਬੀ ਅਨੰਤੀ ਜੀ, ਇਹਨਾਂ ਦੇ ਨਾਲ ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ ਦਾ ਆਨੰਦ ਕਾਰਜ ਕੀਤਾ। ਔਰ ਇੱਕ ਗੱਲ ਹੋਰ ਨੋਟ ਕਰੋ, ਜਦੋਂ ਬਰਾਤ ਗਈ ਸੀ ਨਾ ਜੀ ਸੱਚੇ ਪਾਤਸ਼ਾਹ ਮਹਾਰਾਜ ਦੇ ਹੁਕਮ ਦੇ ਵਿੱਚ, ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੂੰ ਬਰਾਤ 'ਚ ਨਹੀਂ ਸੀ ਖੜੇ। ਤੁਸੀਂ ਹੈਰਾਨ ਹੋ ਕਿ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਇਹ ਬਰਾਤ ਵਿੱਚ ਨਹੀਂ ਗਏ, ਬਾਕੀ ਸਾਰੇ ਭਾਈ ਬਿਧੀ ਚੰਦ ਜੀ ਉਹ ਸਾਰੇ ਪ੍ਰਬੰਧ ਦੇਖਦੇ ਪਏ ਸੀ। ਇਸ ਤੋਂ ਇਲਾਵਾ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਤਨੇ ਪਿਆਰ ਵਾਲੇ ਗੁਰਸਿੱਖ ਦਾਤੇ ਦੇ ਸਾਰੇ ਬਰਾਤ ਵਿੱਚ ਗਏ, ਸਤਿਗੁਰਾਂ ਦੇ ਰਿਸ਼ਤੇਦਾਰ ਵੀ। ਔਰ ਇਹਦੇ ਵਿੱਚ ਖਾਸ ਤੌਰ ਤੇ ਭਾਈ ਮੋਹਰੀ ਜੀ, ਗੁਰੂ ਅੰਗਦ ਦੇਵ ਮਹਾਰਾਜ ਦੇ ਘਰੋਂ ਦਾਤੂ ਜੀ, ਭਾਈ ਨਰਾਇਣ ਦਾਸ ਜੀ, ਇਹ ਦਾਤੇ ਜੀ ਇਸ ਪੁੱਤਰ ਦੀ ਬਰਾਤ ਦੇ ਵਿੱਚ ਗਏ ਗੁਰੂ ਕੇ ਪਿਆਰੇ ਬਟਾਲੇ ਦੀ ਧਰਤੀ। ਤੁਸੀਂ ਕਹੋਗੇ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੂੰ ਕਿਉਂ ਨਹੀਂ ਖੜਿਆ? ਜਦ ਕਿ ਸਤਿਗੁਰ ਜਾਣ ਲੱਗਿਆ ਵੀ ਅਸੀਸਾਂ ਉਹਦੇ ਕੋਲੋਂ ਦਵਾਈਆਂ ਨੇ, ਜਦੋਂ ਹਰਿਮੰਦਰ ਸਾਹਿਬ 'ਚ ਮੱਥਾ ਟਿਕਾਉਂਦੇ ਨੇ, ਆਉਂਦੇ ਨੇ ਤੇ ਫਿਰ ਅਸੀਸਾਂ ਦਵਾਉਂਦੇ। ਦਰਅਸਲ ਪਿੱਛੋਂ ਜਿਹੜੀ ਸੰਗਤ ਆਉਂਦੀ ਹੈ ਨਾ ਜੀ ਹਰਿਮੰਦਰ ਸਾਹਿਬ, ਜਦ ਉਹਨਾਂ ਨੂੰ ਜੈ ਬਾਬਾ ਬੁੱਢਾ ਜੀ ਭਾਈ ਗੁਰਦਾਸ ਜੀ ਅਸੀਸਾਂ ਦਿੰਦੇ ਨੇ, ਉਹਨਾਂ ਨੂੰ ਉਪਦੇਸ਼ ਦਿੰਦੇ ਨੇ, ਉਹ ਸੰਗਤ ਨਿਹਾਲ ਹੋ ਜਾਂਦੀ। ਬਾਬਾ ਬੁੱਢਾ ਜੀ ਨੂੰ ਮਿਲ ਕੇ ਭਾਈ ਗੁਰਦਾਸ ਜੀ ਨੂੰ ਸਤਿਗੁਰੂ ਚਾਹੁੰਦੇ ਵੀ ਜਿੰਨੀ ਸੰਗਤ ਪਿੱਛੋਂ ਆਵੇ, ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਉਹ ਸੰਗਤ ਨੂੰ ਦਰਸ਼ਨ ਦੇਣ, ਉਹਨਾਂ ਨੂੰ ਉਪਦੇਸ਼ ਦੇਣ, ਨਿਹਾਲ, ਕਿਉਂਕਿ ਮੁਖੀ ਸਿੱਖਾਂ ਚੋਂ ਨੇ ਜੀ, ਬਖਸ਼ਿਸ਼ ਵਾਲੇ। ਚਲੋ ਅੱਗੇ ਚੱਲਦੇ। ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ, ਉਹਨਾਂ ਨੂੰ ਗੁਰੂ ਕੇ ਪਿਆਰ ਵਾਲੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਆ ਕੇ ਇਹਨਾਂ ਦੇ ਕੋਲੋਂ ਅਸੀਸਾਂ ਦਵਾਈਆਂ। ਇੱਕ ਗੱਲ ਹੋਰ ਨੋਟ ਕਰ ਦਿਓ ਕਿ ਜਦੋਂ ਬਟਾਲੇ ਬਰਾਤ ਗਈ, ਵਿਆਹ ਹੋ ਗਿਆ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਸਥਾਨ ਤੇ ਮੱਥਾ ਟਿਕਾਉਣ ਲਈ ਲੈ ਕੇ ਗਏ ਆਪਣੇ ਪੁੱਤਰ ਨੂੰ ਤੇ ਨਾਲ ਆਪਣੀ ਪੁੱਤਰ ਦੀ ਘਰ ਵਾਲੀ ਨੂੰਹ ਨੂੰ। ਸਤਿਗੁਰਾਂ ਨੇ ਸ੍ਰੀ ਕੰਧ ਸਾਹਿਬ ਜਦੋਂ ਬਟਾਲੇ 'ਚ ਕੰਧ ਸਾਹਿਬ ਆਪਾਂ ਆਖਦੇ, ਉਸ ਜਗ੍ਹਾ ਦੇ ਉੱਤੇ ਗੁਰੂ ਕੇ ਪਿਆਰ ਵਾਲੇ ਸਤਿਗੁਰਾਂ ਨੇ ਚੱਲ ਕੇ ਮੱਥਾ ਟਿਕਵਾਇਆ। ਫਿਰ ਜਿੱਥੇ ਲਾਵਾਂ ਹੋਈਆਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ, ਉਹ ਨਾਲ ਹੀ ਸਥਾਨ ਕੰਧ ਸਾਹਿਬ ਤੋਂ ਅੱਗੇ ਉੱਚਾ ਜਿਹਾ ਸਥਾਨ, ਉੱਥੇ ਸਤਿਗੁਰਾਂ ਨੇ ਮੱਥਾ ਟਿਕਵਾਇਆ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ। ਔਰ ਧੰਨ ਗੁਰੂ ਨਾਨਕ ਸਾਹਿਬ ਕੋਲੋਂ ਅਸੀਸਾਂ ਦਵਾਈਆਂ ਬਾਬਾ ਗੁਰਦਿੱਤਾ ਜੀ, ਤੇ ਅਸੀਸਾਂ ਦਵਾ ਕੇ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਹੁਣ ਨਗਰ ਵਸ ਚੁੱਕਾ ਸੀ, ਨਗਰ ਵਸਿਆ ਸੀ ਗੁਰੂ ਕੇ ਪਿਆਰ ਵਾਲੇ ਉੱਥੇ। ਇੱਧਰ ਗੁਰੂ ਕੇ ਪਿਆਰ ਵਾਲਿਓ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਹੋਈ। ਬਾਬਾ ਗੁਰਦਿੱਤਾ ਜੀ ਦੇ ਘਰ ਸਮੇਂ ਦੇ ਮੁਤਾਬਕ ਕੁਝ ਸਮੇਂ ਦੇ ਬਾਅਦ ਇੱਕ ਪੁੱਤਰ ਦਾ ਜਨਮ ਹੋਇਆ ਪਹਿਲਾਂ ਬਾਬਾ ਗੁਰਦਿੱਤਾ ਜੀ ਦੇ ਘਰ। ਉਸ ਪੁੱਤਰ ਦਾ ਜਿਹੜਾ ਗੁਰੂ ਕੇ ਪਿਆਰੋ ਜਨਮ ਹੋਇਆ, ਜਿਹੜਾ ਆਪਾਂ ਇਤਿਹਾਸ ਪੜ੍ਹਦੇ ਪਏ ਹਾਂ, ਕੱਲ ਜਿਹਨੇ ਗੋਲੀਆਂ ਚਲਾਈਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਤੇ, ਉਹਦਾ ਨਾਂ ਧੀਰਮਲ। ਔਰ ਤੁਸੀਂ ਹੈਰਾਨ ਹੋਵੋਗੇ ਕਿ ਜਦੋਂ ਬਾਬਾ ਬੁੱਢਾ ਜੀ ਨੇ ਪੁੱਤਰ ਨੂੰ ਦੇਖਿਆ ਨਾ, ਗੁਰੂ ਹਰਗੋਬਿੰਦ ਸਾਹਿਬ ਦਾ ਪੋਤਰਾ ਕਹਿ ਲਓ, ਤੇ ਜਦੋਂ ਉਹਨਾਂ ਨੇ ਦੇਖਿਆ ਤੇ ਮਹਾਰਾਜ ਨੂੰ ਪਤਾ ਕੀ ਕਹਿੰਦੇ ਬਾਬਾ ਬੁੱਢਾ ਜੀ? ਕਹਿੰਦੇ ਮਹਾਰਾਜ ਆ ਗਿਆ ਜੇ ਕਪਟ ਕਰਨ ਵਾਲਾ, ਕਪਟੀ ਆ ਗਿਆ ਪਾਤਸ਼ਾਹ ਜੀ, ਜਿਹਦੇ ਮਨ 'ਚ ਕਪਟ ਹੀ ਕਪਟ ਭਰਿਆ ਹੋਵੇ। ਇਹ ਬਾਬਾ ਬੁੱਢਾ ਜੀ ਬਚਨ ਕਹਿੰਦੇ ਪਏ। ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਜਿਹੜੇ ਬਚਨ ਕਹੇ ਉਹ ਵੀ ਸੁਣਨ ਵਾਲੇ। ਮਹਾਰਾਜ ਕਹਿਣ ਲੱਗੇ ਬਾਬਾ ਜੀ ਇਹ ਤਾਇਆ ਜੀ ਦੁਬਾਰਾ ਆ ਗਏ ਲੱਗਦੇ। ਤਾਇਆ ਕੌਣ? ਪ੍ਰਿਥੀ ਚੰਦ। ਦੇਖੋ ਜਨਮ ਵੇਲੇ ਬਚਨ ਕਹੇ, ਜਨਮ ਵੇਲੇ ਮਹਾਰਾਜ ਕਹਿਣ ਲੱਗੇ ਤਾਇਆ ਜੀ ਦੁਬਾਰਾ ਆ ਗਏ ਲੱਗਦੇ ਨੇ। ਔਰ ਤੁਸੀਂ ਵੇਖੋ ਬਾਬਾ ਬੁੱਢਾ ਜੀ ਦੇ ਛੇਵੇਂ ਪਾਤਸ਼ਾਹ ਜੀ ਨੇ ਜਾਣਿਆ ਵੀ ਇਹਨੇ ਕਪਟ ਕਰਨੇ, ਧੋਖੇ ਕਰਨੇ, ਹੇਰਾ ਫੇਰੀਆਂ, ਠੱਗੀਆਂ, ਹਮਲੇ, ਬਹੁਤ ਕੁਝ ਇਹਨੇ ਕਰਨਾ ਹੈ। ਵੀ ਚਲੋ ਇਹਦੇ ਵਿੱਚ ਧੀਰਜ ਰਵੇ, ਕਿਤੇ ਇਹਦਾ ਨਾਮ ਐਸਾ ਰੱਖ ਦੇ। ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਕਿਉਂਕਿ ਮੋਹਰ ਤਾਂ ਲੱਗ ਚੁੱਕੀ ਸੀ ਵੀ ਇਹ ਕੀ ਹੈ, ਇਹ ਸਤਿਗੁਰਾਂ ਨੇ ਆਪ ਨਾਂ ਰੱਖਿਆ ਧੀਰ ਮਲ।
ਇਹ 'ਚ ਧੀਰ ਆ ਜਾਏ, ਕਿਉਂਕਿ ਇਹਨੇ ਇੱਦਾਂ ਦਾ ਹੋਣਾ, ਇਹਨੇ ਕਪਟੀ ਧੋਖੇਬਾਜ਼ ਇੱਦਾਂ। ਔਰ ਹੋਇਆ ਕੀ ਤੁਹਾਡੇ ਸਾਹਮਣੇ ਕਿ ਬਾਬਾ ਗੁਰਦਿੱਤਾ ਜੀ ਦਾ ਵੱਡਾ ਸੁਪੁੱਤਰ ਇਹ ਧੀਰਮਲ, ਗੁਰੂ ਕੇ ਪਿਆਰਿਓ, ਇਹ ਕੁਝ ਸਮੇਂ ਤੋਂ ਬਾਅਦ ਜਦੋਂ ਵੱਡਾ ਹੋ ਗਿਆ, ਇਹਨੇ ਛੇਵੇਂ ਪਾਤਸ਼ਾਹ ਤੋਂ ਮੂੰਹ ਮੋੜ ਲਿਆ। ਇਹ ਕਰਤਾ ਕਰਤਾਰਪੁਰ ਸਾਹਿਬ ਰਹਿਣ ਲੱਗ ਪਿਆ। ਇਹਨੇ ਆਪਣੇ ਪਿਤਾ ਦੇ ਮੌਤ ਤੇ ਵੀ ਨਹੀਂ ਆਉਣਾ ਕੀਤਾ, ਪਿਤਾ ਦੇ ਭੋਗ ਤੇ ਵੀ ਨਹੀਂ ਆਉਣਾ ਕੀਤਾ। ਇਹ ਧੀਰਮਲ, ਚਲੋ ਇਹਦਾ ਇਤਿਹਾਸ ਸੁਣਾਉਣਾ ਜ਼ਰੂਰੀ ਸੀ। ਇਹ ਵੱਡਾ ਪੁੱਤਰ ਬਾਬਾ ਗੁਰਦਿੱਤਾ ਜੀ। ਅੱਜ ਕੀ ਹੋਇਆ? ਸਮਾਂ ਪਿਆ ਜਦੋਂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੇ। ਅੱਜ ਬਾਬਾ ਗੁਰਦਿੱਤਾ ਜੀ ਦੇ ਘਰ ਦੂਸਰੇ ਪੁੱਤਰ ਦਾ ਜਨਮ ਹੋਇਆ, ਜਿਨ੍ਹਾਂ ਦਾ ਦਿਹਾੜਾ ਆ ਰਿਹਾ ਦਸ ਫਰਵਰੀ, ਜਿਹਦੇ ਕਰਕੇ ਆਪਾਂ ਇਤਿਹਾਸ ਸ਼ੁਰੂ ਕੀਤਾ ਹੈ। ਅੱਜ ਬਾਬਾ ਗੁਰਦਿੱਤਾ ਜੀ ਦੇ ਘਰ ਦੂਸਰੇ ਪੁੱਤਰ ਦਾ ਜਨਮ ਹੋਇਆ, ਜਿਨ੍ਹਾਂ ਦਾ ਨਾਂ ਧੰਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ। ਹੁਣ ਉਹਨਾਂ ਦੇ ਬਚਨ ਸੁਣੇ ਨਾ ਕਿ ਬਾਬਾ ਬੁੱਢਾ ਜੀ ਨੇ ਧੀਰਮਲ ਦੇ ਜਨਮ ਵੇਲੇ ਕੀ ਬਚਨ ਕਹੇ, ਛੇਵੇਂ ਪਾਤਸ਼ਾਹ ਜੀ ਨੇ ਕੀ ਬਚਨ ਕਹੇ। ਤਾਇਆ ਜੀ ਦੁਬਾਰਾ ਹੁਣ ਸੁਣਿਓ, ਜਦੋਂ ਜਨਮ ਹੋਇਆ ਕੀਰਤਪੁਰ ਸਾਹਿਬ ਦੇ ਵਿੱਚ ਮਾਤਾ ਨਨਕੀ ਜੀ ਦੀ ਕੁੱਖੋਂ, ਮਾਤਾ ਰਾਜ ਕੌਰ ਜਿਹਨਾਂ ਨੂੰ ਬਾਅਦ ਚ ਕਹਿੰਦੇ ਸੀ ਸਹੁਰੇ ਘਰ, ਤੇ ਜਦੋਂ ਛੇਵੇਂ ਪਾਤਸ਼ਾਹ ਨੂੰ ਅੰਮ੍ਰਿਤਸਰ ਖਬਰ ਗਈ ਕਿ ਦਾਤਾ ਜੀ ਬਾਬਾ ਗੁਰਦਿੱਤਾ ਜੀ ਦੇ ਘਰ ਦੂਸਰੇ ਪੁੱਤਰ ਦਾ ਜਨਮ ਹੋਇਆ, ਮੇਰੇ ਸਤਿਗੁਰਾਂ ਨੇ ਖਬਰ ਸੁਣਦਿਆਂ ਸਾਰ, ਉਦੋਂ ਦਿਨ ਵੀ ਬੜੇ ਲੱਗਦੇ ਸੀ ਖਬਰ ਭੇਜਣੀ ਹੋਵੇ ਕੀਰਤਪੁਰ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ, ਤੇ ਮਹਾਰਾਜ ਜੀ ਨੇ ਜਦੋਂ ਖਬਰ ਸੁਣੀ, ਸਤਿਗੁਰਾਂ ਨੇ ਖਬਰ ਸੁਣਦਿਆਂ ਸਾਰ ਮੁਖ ਦੇ ਵਿੱਚੋਂ ਸਾਰੀ ਸੰਗਤ ਦੇ ਵਿੱਚ ਬਾਬਾ ਬੁੱਢਾ ਜੀ ਤੇ ਹੋਰ ਵੀ ਬੈਠੇ ਸੀ, ਇੱਕ ਬਚਨ ਕਿਹਾ ਮਹਾਰਾਜ ਸੱਚੇ ਪਾਤਸ਼ਾਹ ਜੀ ਕਿ ਵੱਡੀ ਚੀਜ਼ ਦਾ ਗਾਹਕ ਆ ਗਿਆ। ਸਮਝੇ? ਵੱਡੀ ਚੀਜ਼, ਵੱਡੀ ਚੀਜ਼ ਕਿਹੜੀ? ਗੁਰੂ ਨਾਨਕ ਦੀ ਗੱਦੀ। ਵੱਡੀ ਚੀਜ਼ ਦਾ ਗਾਹਕ ਆ ਗਿਆ, ਮੋਹਰ ਲੱਗ। ਇਹ ਮੋਹਰਾਂ ਸਤਿਗੁਰਾਂ ਨੇ ਵੀ ਲਾਈਆਂ। ਗੁਰੂ ਅਮਰਦਾਸ ਪਾਤਸ਼ਾਹ ਤੁਸੀਂ ਵੇਖਿਆ ਜਦੋਂ ਗੁਰੂ ਅਰਜਨ ਦੇਵ ਦਾ ਜਨਮ ਹੋਇਆ ਸੀ ਗੋਇੰਦਵਾਲ ਸਾਹਿਬ, ਤੇ ਮਹਾਰਾਜ ਜੀ ਨੇ ਆਪਣੇ ਦੋਹਤਰੇ ਨੂੰ ਚੁੱਕਿਆ ਸੀ ਨਾ ਗੁਰੂ ਅਮਰਦਾਸ ਜੀ ਨੇ ਭਾਨੀ ਦੀ ਕੁੱਖੋਂ, ਤੇ ਸਤਿਗੁਰਾਂ ਨੇ ਬਚਨ ਕੀਤੇ ਸੀ, ਕਹਿਣ ਲੱਗੇ ਭਾਨੀਏ ਬੜਾ ਭਾਰੀ ਪੁਰਖ ਹੋਵੇ, ਤੇ ਗੁਰੂ ਅਮਰਦਾਸ ਜੀ ਨੇ ਮੋਹਰ ਲਾਈ ਸੀ, ਤੁਹਾਨੂੰ ਯਾਦ ਹੋਵੇਗਾ। ਫਿਰ ਜਦੋਂ ਗੇਂਦ ਰਿੜਦੀ ਰਿੜਦੀ ਗੁਰੂ ਅਮਰਦਾਸ ਜੀ ਦੇ ਕਮਰੇ 'ਚ ਚਲੀ ਗਈ ਸੀ ਤੇ ਪਿੱਛੇ ਪਿੱਛੇ ਭਾਨੀ ਜੀ ਦੌੜੇ ਆਏ ਵੀ ਗੁਰੂ ਅਮਰਦਾਸ ਜੀ ਦੇ ਕਮਰੇ 'ਚ ਵੜ ਗਏ ਨੇ। ਗੁਰੂ ਅਰਜਨ ਦੇਵ ਜੀ ਰਿੜਦੇ ਸੀ ਉਦੋਂ, ਛੇ ਮਹੀਨੇ ਸਾਲ ਦੇ ਹੋਣੇ। ਤੇ ਜਦੋਂ ਜਾ ਕੇ ਉੱਥੇ ਗੁਰੂ ਕੇ ਪਿਆਰ ਮੰਜੀ ਲਾਉਣ ਲੱਗੇ ਨਾ ਕਿ ਗੇਂਦ ਕਿਤੇ ਉੱਤੇ ਨਾ ਹੋਵੇ, ਬੱਚੇ ਸਨ। ਤੇ ਉਸ ਵੇਲੇ ਸਤਿਗੁਰਾਂ ਨੇ ਦੂਜੀ ਮੋਹਰ ਲਾ ਦਿੱਤੀ ਸੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ। ਕੀ ਭਾਨੀ ਜੀ ਅੰਦਰ ਆਏ, ਭਾਨੀ ਜੀ ਨੇ ਜਲਦੀ ਨਾਲ ਚੁੱਕਿਆ, ਚੁੱਕ ਕੇ ਬਾਹਰ ਆਉਣ ਲੱਗੇ, ਕਹਿੰਦੇ ਭਾਨੀਏ ਕਿਹਨੂੰ ਚੁੱਕ ਕੇ ਲਿਜਾਂਦੀ ਪਈ? ਕਹਿੰਦੀ ਜੀ ਦੋਹਤਰਾ ਲਿਆ ਇੱਧਰ ਸਾਡੀ ਝੋਲੀ ਚ ਫੜਾ ਕੇ। ਤੇ ਮਹਾਰਾਜ ਜੀ ਨੇ ਜਿੱਥੋਂ ਫੜਿਆ ਤੇ ਦਾਤੇ ਨੇ ਮੋਹਰ ਲਾਈ ਸੀ, ਕਹਿੰਦੇ ਦੋਹਤਾ ਤੇ ਹੋਰ ਵੀ ਹੈਗੇ ਨੇ, ਭਾਵ ਪ੍ਰਿਥੀ ਚੰਦ ਵੀ ਦੋਹਤਾ ਹੈ, ਦੋਹਤਾ ਤੇ ਹੈਗੇ ਨੇ ਗੁਰੂ ਕੇ ਪਿਆਰ ਵੱਲੋਂ ਇਹ ਦੂਸਰਾ, ਪਰ ਇਹ ਤੀਸਰਾ ਇਹ ਦੋਹਤਾ ਨਹੀਂ, ਬਾਣੀ ਦਾ ਬੋਝਾ, ਇਹ ਦੂਜੀ ਮੋਹਰ ਲੱਗੀ। ਤੀਸਰੀ ਮੋਹਰ ਗੁਰੂ ਅਮਰਦਾਸ ਜੀ ਨੇ ਲਾਈ ਸੀ ਜਿਸ ਵੇਲੇ ਪ੍ਰਸ਼ਾਦਾ ਛਕਦੇ ਪਏ ਸੀ ਇੱਕ ਦਿਨ, ਤੇ ਗੁਰੂ ਅਰਜਨ ਦੇਵ ਜੀ ਕੋਲ ਬੈਠੇ ਸੀ, ਇਹਨਾਂ ਥਾਲ ਖਿੱਚਣ ਬਾਰ-ਬਾਰ ਗੁਰੂ ਅਮਰਦਾਸ ਜੀ ਦਾ, ਉਦੋਂ ਤੀਜੀ ਮੋਹਰ ਲਾਈ, ਕਹਿਣ ਲੱਗੇ ਠਹਿਰ ਜਾਓ ਥਾਲ ਦਿਆ ਮਾਲਕਾ, ਹੁਣੇ ਥਾਲ ਖਿੱਚੀ ਜਾਣਾ, ਥਾਲ ਦਿਆ ਮਾਲਕਾ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਏਡਾ ਵੱਡਾ ਥਾਲ ਪਰੋਸ ਕੇ ਦਿੱਤਾ। ਕਹਿ ਇਹ ਸਤਿਗੁਰ ਮੋਹਰਾਂ ਲਾਉਂਦੇ ਸਨ ਬਖਸ਼। ਅੱਜ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੇ ਪ੍ਰਕਾਸ਼ ਹੋਇਆ ਨਾ, ਤੇ ਛੇਵੇਂ ਪਾਤਸ਼ਾਹ ਜੀ ਨੂੰ ਖਬਰ ਗਈ ਤੇ ਮਹਾਰਾਜ ਜੀ ਨੇ ਉੱਥੇ ਮੋਹਰ ਲਾਈ, ਵੱਡੀ ਚੀਜ਼ ਦਾ ਗਾਹਕ ਆ ਗਿਆ। ਤੇ ਸਤਿਗੁਰ ਕਹਿੰਦੇ ਤਿਆਰੀ ਕਰੋ, ਆਪਾਂ ਨੇ ਅੰਮ੍ਰਿਤਸਰ ਤੋਂ ਕੀਰਤਪੁਰ ਸਾਹਿਬ ਜਾਣਾ। ਪਿਆਰਿਓ ਤਿਆਰੀ ਸ਼ੁਰੂ ਹੋਈ, ਪਰਿਵਾਰ ਵੀ ਸਾਰਾ ਨਾਲ, ਸਿੱਖ ਵੀ, ਸਿਰਫ ਮੁਖੀ ਸਿੱਖ ਕੋਈ ਹੈ ਉਹਨੂੰ ਛੱਡਿਆ ਤੇ ਸਤਿਗੁਰੂ ਹਰਿਮੰਦਰ ਸਾਹਿਬ ਚ ਪਹਿਲਾਂ ਸ਼ੁਕਰਾਨਾ ਕੀਤਾ, ਧੰਨਵਾਦ ਕੀਤਾ, ਫਿਰ ਗਰੀਬਾਂ ਨੂੰ ਦਾਨ ਦਿੱਤੇ ਨੇ, ਰਸਤੇ 'ਚ ਵੀ ਵੰਡਦੇ ਆ। ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਲਿਆ, ਗੁਰੂ ਅਰਜਨ ਦੇਵ ਜੀ ਜਿਹੜਾ ਲਿਖਵਾਇਆ ਸੀ। ਜਦੋਂ ਛੇਵੇਂ ਪਾਤਸ਼ਾਹ ਜੀ ਜਾ ਰਹੇ ਸਨ ਅੰਮ੍ਰਿਤਸਰ ਸਾਹਿਬ ਤੋਂ ਕੀਰਤਪੁਰ ਸਾਹਿਬ ਤੋਂ ਵੱਲ, ਰਸਤੇ ਦੇ ਵਿੱਚ ਕਰਤਾਰਪੁਰ ਸਾਹਿਬ ਦੇ ਵਿੱਚ ਆਪ ਜੀ ਨੇ ਆਪਣੇ ਵੱਡੇ ਪੋਤਰੇ ਧੀਰ ਮੱਲ ਨੂੰ ਇਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦਿੱਤਾ, ਆਪਣੇ ਹੱਥੀਂ ਦਿੱਤਾ ਵੀ ਸੁਰੱਖਿਅਤ ਰਵੇ। ਉਹਦਾ ਕਾਰਨ ਕਿਉਂਕਿ ਮਹਾਰਾਜ ਦੇ ਪਿੱਛੇ ਵੈਰੀ ਸਨ, ਮਹਾਰਾਜ ਦਾ ਪਤਾ ਨਹੀਂ ਜੰਗ ਕਿਸ ਵੇਲੇ ਹੋ ਜਾਣੀ, ਕਿਹੜੀ ਜੰਗ ਹੋ ਜਾਣੀ, ਕਿੱਥੇ ਹੋ ਜਾਣੀ ਹੈ। ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਨੇ ਵਿਚਾਰਿਆ ਕਿ ਸਰੂਪ ਇੱਥੇ ਦਿੰਦੇ, ਤੇ ਸਤਿਗੁਰੂ ਆਪ ਪਹੁੰਚ ਗਏ ਜੀ ਕੀਰਤਪੁਰ ਸਾਹਿਬ।
ਜਦੋਂ ਕੀਰਤਪੁਰ ਸਾਹਿਬ ਸਤਿਗੁਰ ਪਹੁੰਚੇ, ਦਾਤੇ ਦੇ ਕੋਲ ਬਾਬਾ ਗੁਰਦਿੱਤਾ ਜੀ ਤੇ ਨਾਲ ਉਹਨਾਂ ਦੀ ਘਰ ਵਾਲੀ ਮਾਤਾ ਨੰਤੀ ਜੀ, ਗੁਰੂ ਹਰਿ ਸਾਹਿਬ ਜੀ ਦੇ ਮਾਤਾ, ਇਹ ਦੋਨੋਂ ਜੀ ਹੱਥ ਦੇ ਵਿੱਚ ਪਕੜ ਕੇ ਨਾ ਜੀ ਬਾਬਾ ਸੱਚੇ ਪਾਤਸ਼ਾਹ ਗੁਰੂ ਹਰਿ ਸਾਹਿਬ ਜੀ ਤੇ ਲੈ ਕੇ ਆਏ, ਛੇਵੇਂ ਪਾਤਸ਼ਾਹ ਜੀ ਦੀ ਗੋਦ ਵਿੱਚ ਲਿਆ ਕੇ ਰੱਖਿਆ। ਤੇ ਮਹਾਰਾਜ ਜੀ ਨੇ ਜਿਸ ਵੇਲੇ ਦੇਖਿਆ ਨਾ, ਅੱਜ ਦੂਸਰੀ ਮੋਹਰ ਲਾਈ ਛੇਵੇਂ ਪਾਤਸ਼ਾਹ ਗੁਰੂ ਹਰਿ ਸਾਹਿਬ ਜੀ। ਕੀ ਮਹਾਰਾਜ ਕਹਿੰਦੇ, ਧਰਤੀ ਦਾ ਭਾਰ ਹੌਲਾ ਕਰਨ ਵਾਸਤੇ ਆਇਆ, ਧਰਤੀ ਦਾ ਭਾਰ ਹੌਲਾ ਕਰਨ ਵਾਸਤੇ ਆਇਆ। ਸਮਝੇ, ਇਸ ਧਰਤੀ ਦੇ ਪਾਪੀਆਂ ਦੀ ਗਿਣਤੀ ਬਹੁਤ ਹੈ, ਸਾਡੇ ਵਰਗਿਆਂ ਪਾਪ ਹੀ ਪਾਪ ਧਰਤੀ ਤੇ ਹੈ। ਤੇ ਗੁਰੂ ਹਰਿ ਸਾਹਿਬ ਮਹਾਰਾਜ ਜੀ ਪਾਪੀਆਂ ਤੋਂ ਪੁੰਨੀ ਬਣਾਉਣਗੇ, ਨਾਮ ਜਪਾਉਣਗੇ, ਬਾਣੀ ਨਾਲ ਜੋੜਨਗੇ, ਇਹਨਾਂ ਪਾਪੀਆਂ ਨੂੰ ਗੁਰੂ ਦੀ ਸੰਗਤ ਨਾਲ ਜੋੜਨਗੇ, ਸੇਵਾ ਨਾਲ ਜੋੜਨਗੇ, ਧਰਤੀ ਦਾ ਭਾਰ ਹੌਲਾ ਕਰਨ ਵਾਸਤੇ ਆਏ। ਔਰ ਸਾਹਿਬਾਂ ਨੇ ਫਿਰ ਉੱਥੇ ਵੀ ਗਰੀਬ ਗੁਰਬਿਆਂ ਨੂੰ ਦਾਨ ਵੰਡਿਆ। ਗੁਰੂ ਕੇ ਪਿਆਰ, ਦੋ ਮੋਹਰਾਂ ਲੱਗ ਗਈਆਂ ਜੀ। ਧੰਨ ਸੱਚੇ ਪਾਤਸ਼ਾਹ ਗੁਰੂ ਹਰਿ ਸਾਹਿਬ ਦੇ ਉੱਤੇ ਪਹਿਲੀ ਲੱਗੀ, ਇਹ ਵੱਡੀ ਚੀਤਾ ਗਾਹਕ ਆ ਰਹੇ। ਦੂਸਰੀ ਮੋਹਰ ਲੱਗੀ ਧਰਤੀ ਦਾ ਭਾਰ ਹੌਲਾ ਕਰਨ ਵਾਸਤੇ। ਪਰ ਤੁਸੀਂ ਦੇਖੋ, ਇੱਧਰ ਗੁਰੂ ਹਰਿ ਸਾਹਿਬ ਦਾ ਪ੍ਰਕਾਸ਼ ਹੋਇਆ ਜੇ ਮਹਾਰਾਜ ਨੂੰ ਇੱਕ ਦੋ ਮਹੀਨੇ ਹੋਏ ਨੇ ਇੱਥੇ ਰਹਿੰਦੇ ਆ ਛੇਵੇਂ ਪਾਤਸ਼ਾਹ ਜੀ। ਦਾਤਾ ਜੀ ਨੂੰ ਡਰੋਲੀ ਤੋਂ ਸੁਨੇਹਾ ਆ ਗਿਆ, ਡਰੋਲੀ। ਤੇ ਮੈਂ ਇੱਕ ਅਰਜ਼ ਕਰਾਂ, ਡਰੋਲੀ ਦੇ ਵਿੱਚ ਸਤਿਗੁਰ ਤੀਜੇ ਪਾਤਸ਼ਾਹ ਮਹਾਰਾਜ ਜੀ ਦੇ ਭਾਈ ਸਾਈਂ ਦਾਸ ਰਹਿੰਦੇ ਸੀ, ਜਿਹੜੇ ਸਾਧੂ ਲੱਗਦੇ ਸੀ। ਬੀਬੀ ਰਾਮੋ, ਜਿਹਦੇ ਘਰ ਗੁਰੂ ਕੇ ਪਿਆਰ ਵਾਲੇ ਮਾਤਾ ਦਮੋਦਰੀ ਜੀ ਰਹੇ ਤੇ ਜਿਨ੍ਹਾਂ ਦੇ ਗ੍ਰਹਿ ਵਿਖੇ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ, ਅੱਜ ਗੁਰਦੁਆਰਾ ਸਾਹਿਬ ਬਣਿਆ ਉੱਥੇ, ਅੱਜ ਘਰ ਵਾਂਗੂ ਘਰ ਵੀ ਹੈ। ਫਿਰ ਦਰਸ਼ਨ ਕੀਤੇ ਹੁਣ ਡਰੋਲੀ ਦੇ ਵਿੱਚ ਮਹਾਰਾਜ ਛੇਵੇਂ ਪਾਤਸ਼ਾਹ ਦੀਆਂ ਬੜੀਆਂ ਵਸਤੂਆਂ ਪਈਆਂ, ਬੜੀਆਂ ਚੀਜ਼ਾਂ ਪਈਆਂ। ਜਦੋਂ ਮੈਂ ਦਰਸ਼ਨ ਕੀਤੇ ਸੀ ਉਸ ਸਥਾਨ ਤੇ, ਮੈਂ ਮੁਕਤਸਰ ਜੋ ਕਥਾ ਕਰਨ ਗਿਆ ਸੀ, ਆਉਂਦੀ ਵਾਰੀ ਤੇ ਅਸੀਂ ਰਸਤੇ 'ਚ ਕਾਰ ਉੱਧਰ ਮੋੜੀ ਸੀ, ਉਦੋਂ ਗੁਰੂ ਕੇ ਪਿਆਰ ਵਾਲੋਂ ਪੂਰਾ ਘਰ ਜਿੱਥੇ ਮਾਤਾ ਦਮੋਦਰੀ ਜੀ, ਭਾਈ ਸਾਈਂ ਦਾਸ ਇਹ ਸਾਰੇ ਰਹਿੰਦੇ ਨੇ, ਉਹਦਾ ਜਿਵੇਂ ਘਰ ਵਾਂਗੂ ਪੇਟੀਆਂ ਲੱਗੇ ਤੇ ਭਾਂਡੇ ਲੱਗੇ ਤੇ ਰਸੋਈ ਦੇ, ਹੋਰ ਸਾਰਾ ਵਿੱਚ ਗੁਰਦੁਆਰੇ ਦਾ ਸਥਾਨ ਵੀ ਬਣਾਇਆ, ਬੜਾ ਸੋਹਣਾ ਬਣਿਆ ਸੀ, ਬਹੁਤ ਪਿਆਰਾ। ਤੇ ਉਸ ਤੋਂ ਬਾਅਦ ਨਾਲ ਬਾਬਾ ਗੁਰਦਿੱਤਾ ਜੀ ਦਾ ਜਿੱਥੇ ਸਥਾਨ ਹੈ, ਜਿੱਥੇ ਉਹਨਾਂ ਦਾ ਜਨਮ ਹੋਇਆ, ਉਹ ਤੇ ਗੁਰਦੁਆਰਾ ਸਾਹਿਬ ਬਹੁਤ ਪਿਆਰਾ, ਬਹੁਤ ਇੱਥੇ ਮਹਾਂਪੁਰਖ ਵੀ ਹੋਏ ਡਰੋਲੀ ਬਾਰੇ। ਬਾਬਾ ਚਰਨ ਸਿੰਘ ਜੀ ਬਹੁਤ ਮਾੜੇ ਤਰੀਕੇ ਦੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਇਸ ਹਾਕਮ ਸਰਕਾਰ ਨੇ। ਤੁਹਾਨੂੰ ਪਤਾ ਹੋਵੇ, ਬੜਾ ਮਸ਼ਹੂਰ ਪੁਲਿਸ ਦਾ ਉਹ ਵੱਡਾ ਅਫਸਰ ਗੁਰੂ ਕੇ ਪਿਆਰੇ, ਜਿਸ ਬੰਦੇ ਨੇ ਗੁਰੂ ਕੇ ਪਰ ਬੜੇ ਜ਼ੁਲਮ ਸਿੱਖ ਕੌਮ ਤੇ ਢਾਏ, ਉਹਨੇ ਮਹਾਂਪੁਰਖਾਂ ਨੂੰ, ਕਿਉਂਕਿ ਸਿੰਘ ਰੋਟੀ ਛਕਣ ਆਉਂਦੇ ਸੀ, ਪ੍ਰਸ਼ਾਦਾ ਛਕਣ, ਉਹਨੇ ਇੱਕ ਲੱਤ ਇੱਕ ਜੀਪ ਨਾਲ ਬੰਨ੍ਹ ਦਿੱਤੀ, ਇੱਕ ਲੱਤ ਇੱਕ ਜੀਪ ਨਾਲ ਬੰਨ੍ਹ ਦਿੱਤੀ। ਤੁਸੀਂ ਦੇਖੋ ਜੀਪਾਂ ਦੋਨੋਂ ਚਲਾਤੀਆਂ, ਇੱਧਰ ਦੀ ਜੀਪ ਵੀ ਚਲਾਤੀ, ਇੱਧਰ ਵੀ ਜੀਪ ਚਲਾਤੀ, ਲੱਤਾਂ ਤੋਂ ਪਾੜ ਦਿੱਤਾ, ਅੱਧ ਅੱਧ ਕਰ ਦਿੱਤਾ ਮਹਾਂਪੁਰਖਾਂ, ਅੱਧ ਅੱਧ ਕਰ ਦਿੱਤਾ ਉਹਨੇ। ਇਤਨਾ ਜ਼ਾਲਮ ਬੰਦਾ, ਤੁਸੀਂ ਅੰਦਾਜ਼ਾ ਲਾਓ, ਇੱਧਰ ਦੀ ਗੱਡੀ ਵੀ ਚਲਾਤੀ, ਇੱਧਰ ਦੀ ਵੀ ਚਲਾਤੀ, ਲੱਤਾਂ ਨਾਲ ਬੰਨ੍ਹ ਕੇ ਇੱਧਰ, ਤੇ ਉਹਨਾਂ ਨੇ ਖਿੱਚਿਆ ਤੇ ਲੱਤਾਂ ਦੋ ਫਾੜ। ਇਸ ਧਰਤੀ ਦੇ ਛੇਵੇਂ ਪਾਤਸ਼ਾਹ ਮਹਾਰਾਜ ਆ ਗਏ। ਉਧਰ ਜਨਮ ਹੋਇਆ ਗੁਰੂ ਹਰਰਾਏ ਸਾਹਿਬ ਜੀ ਦਾ, ਡਰੋਲੀ ਪਹੁੰਚ ਗਏ। ਪਤੀ ਡਰੋਲੀ ਦੇਖੋ, ਸੱਚੇ ਪਾਤਸ਼ਾਹ ਮਹਾਰਾਜ ਇੱਥੇ ਹੀ ਦਮੋਦਰੀ ਜੀ ਦਾ ਗੁਰੂ ਕੇ ਪਿਆਰ ਵੱਲੋਂ ਅਕਾਲ ਚਲਾਣਾ ਹੋਇਆ। ਅਜੇ ਕੁਝ ਦਿਨ ਲੰਘੇ ਨੇ, ਇੱਥੇ ਹੀ ਗੁਰੂ ਕੇ ਪਿਆਰ ਬੀਬੀ ਰਾਮੋ ਜੀ, ਉਹਨਾਂ ਦਾ ਚਲਾਣਾ ਹੋ ਗਿਆ, ਦਮੋਦਰੀ ਦੀ ਭੈਣ। ਮਹਾਰਾਜ ਦੇ ਸਾਂਢੂ ਲੱਗਦੇ ਭਾਈ ਸਾਈਂ ਦਾਸ, ਉਹਨਾਂ ਦਾ ਵੀ ਚਲਾਣਾ। ਭਾਈ ਨਾਰਾਇਣ ਦਾਸ ਜੀ ਉਹਨਾਂ ਦੇ ਕੋ ਗੁਰੂ ਕੇ ਪਿਆਰ, ਉਹ ਵੀ ਚਲਾਣਾ ਕਰਕੇ ਮਹਾਰਾਜ ਸੰਸਕਾਰ ਕਰਕੇ ਆਏ, ਸਾਰਿਆਂ ਦੇ ਭੋਗ ਪਾ ਕੇ ਆਏ ਛੇਵੇਂ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ। ਔਰ ਦਾਤਾ ਜਦੋਂ ਕੀਰਤਪੁਰ ਸਾਹਿਬ ਆਏ ਨੇ, ਇੱਕ ਗੱਲ ਨੋਟ ਕਰਿਓ, ਮੇਰੇ ਸਾਹਿਬ ਜੀ ਆਪਣੇ ਪੁੱਤਰਾਂ ਤੋਂ ਵੱਧ ਸਭ ਤੋਂ ਜ਼ਿਆਦਾ ਸਤਿਕਾਰ ਆਪਣੇ ਪੋਤਰੇ ਨੂੰ ਦੇ ਰਹੇ ਨੇ ਗੁਰੂ ਹਰਰਾਏ ਸਾਹਿਬ ਜੀ। ਸਿਰਫ ਜਦੋਂ ਸਵੇਰੇ ਅੰਮ੍ਰਿਤ ਵੇਲਾ ਕਰਦੇ ਸੀ ਨਾ ਨਿਤਨੇਮ ਸਿਮਰਨ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰਦੇ, ਉਦੋਂ ਹਰਰਾਏ ਨੂੰ ਕੋਲ ਨਹੀਂ ਸੀ ਬਿਠਾਉਂਦੇ। ਬਾਕੀ ਸਮਾਂ ਸਾਰਾ ਜਿੰਨਾ ਚਿਰ ਦੀਵਾਨ ਸਜਦਾ ਸੀ, ਕਥਾ ਹੁੰਦੀ ਸੀ, ਕੀਰਤਨ ਹੁੰਦਾ ਸੀ, ਮਹਾਰਾਜ ਆਪ ਵੀ ਕਥਾ ਕਰਦੇ ਸੀ, ਕੋਲ ਬਿਠਾਉਂਦੇ ਸੀ, ਕੀਰਤਨ ਵੇਲੇ ਕੋਲ ਬਿਠਾਣਾ, ਸੈਰ ਕਰਨ ਵੇਲੇ ਨਾਲ ਜਾਣਾ, ਘੋੜ ਸਵਾਰੀ ਵੇਲੇ ਨਾਲ ਰੱਖਣਾ, ਸ਼ਸਤਰਾਂ ਦੇ ਅਭਿਆਸ ਵੇਲੇ ਕੋਲ ਰੱਖਣਾ। ਮਹਾਰਾਜ ਜੀ ਨੇ ਹਰ ਵਕਤ ਹਰ ਰਾਏ ਸਾਹਿਬ ਨੂੰ ਆਪਣੇ ਨਾਲ ਰੱਖਣਾ। ਛੇਵੇਂ ਪਾਤਸ਼ਾਹ। ਔਰ ਇੱਕ ਪੁੱਤਰ ਵੀ ਹੈ ਕਿਸੇ ਪੁੱਤਰਾਂ ਚੋਂ ਸਿਰਫ ਬਾਬਾ ਅਟਲ ਰਾਏ, ਉਹ ਅਕਾਲ ਚਲਾਣਾ ਕੀਤੇ ਨੇ, ਬਾਕੀ ਚਾਰ ਪੁੱਤਰ ਕੋਲ ਨੇ ਗੁਰੂ ਕੇ ਪਿਆਰ। ਤੇ ਵੇਖੋ ਸੱਚੇ ਪਾਤਸ਼ਾਹ ਮਹਾਰਾਜ ਦੀ ਰਹਿਮਤ ਬਖਸ਼ਿਸ਼ ਇਹਨਾਂ ਦੇ ਉੱਤੇ। ਖੈਰ ਸਮਾਂ ਨਹੀਂ ਮੈਨੂੰ ਇਜਾਜ਼ਤ ਦੇ ਰਿਹਾ ਕਿ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਬਚਨਾਂ ਨੂੰ ਅੱਗੇ ਲਿਜਾਵਾਂ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਇਤਿਹਾਸ ਇਸੇ ਤਰ੍ਹਾਂ ਲੜੀ ਨੂੰ ਅੱਗੇ ਲਿਜਾਵਾਂਗੇ, ਕਿਵੇਂ ਕੀਰਤਪੁਰ ਸਾਹਿਬ ਚ ਮਹਾਰਾਜ ਦੀਆਂ ਖੁਸ਼ੀਆਂ ਲਈਆਂ, ਕਿਵੇਂ ਸਾਹਿਬਾਂ ਨੇ ਗੁਰਗੱਦੀ ਦਿੱਤੀ, ਆਪਣੇ ਪੁੱਤਰਾਂ ਨੂੰ ਛੱਡ ਕੇ ਪੋਤਰੇ ਹਰ ਰਾਏ ਜੀ ਤਿਆਰੀ ਕਰ ਰਹੇ ਸਨ, ਕਿਵੇਂ ਗੁਰਗੱਦੀ ਤੇ ਬੈਠਣ ਤੋਂ ਅੱਗੇ ਬਖਸ਼ਿਸ਼ਾਂ ਵੰਡੀਆਂ। ਇਹਦੀ ਚਾਰ ਦਿਨ ਦਾਸ ਰੁਕ, ਦਸ ਫਰਵਰੀ ਨੂੰ ਗੁਰੂ ਹਰਰਾਏ ਸਾਹਿਬ ਜੀ ਦਾ ਦਿਹਾੜਾ ਆ ਰਿਹਾ ਹੈ। ਪ੍ਰਬੰਧਕ ਕਮੇਟੀ ਵੱਲੋਂ ਹੁਕਮ ਹੋਇਆ ਕਿ ਆਪ ਜੀ ਚਾਰ ਦਿਨ ਗੁਰੂ ਹਰਰਾਏ ਸਾਹਿਬ ਜੀ ਦੀਆਂ ਵਿਚਾਰਾਂ ਦੀ ਲੜੀ ਤੋਰੋ। ਉਸ ਤੋਂ ਬਾਅਦ ਬਾਰਾਂ ਤਰੀਕ ਨੂੰ ਭਗਤ ਰਵਿਦਾਸ ਜੀ ਦਾ ਆ ਰਿਹਾ, ਉਹਨਾਂ ਦਾ ਜਨਮ ਦਿਹਾੜਾ। ਫਿਰ ਗਿਆਰਾਂ ਤੇ ਬਾਰਾਂ ਦੋ ਦਿਨ ਭਗਤ ਰਵਿਦਾਸ ਜੀ ਦੀਆਂ ਉਹਨਾਂ ਦੀਆਂ ਵਿਚਾਰਾਂ ਵੀ ਕਰਾਂਗੇ, ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਵਿੱਚ ਦਰਜ ਹੈ। ਭਗਤ ਨੇ ਜਿੱਥੇ ਸ਼ੀਸ਼ ਨਿਵਾਉਂਦੇ ਆ ਗੁਰੂ ਗ੍ਰੰਥ ਸਾਹਿਬ ਜੀ ਨੂੰ, ਭਗਤ ਰਵਿਦਾਸ ਜੀ ਨੂੰ ਵੀ ਸ਼ੀਸ਼ ਨਿਵਾਉਂਦੇ ਆ, ਪਰਮੇਸ਼ਰ ਦਾ ਸਰੂਪ। ਆਓ ਪਿਆਰਿਓ, ਪੰਜ ਵਾਰੀ ਗੁਰੂ ਹਰਰਾਏ ਸਾਹਿਬ ਜੀ ਨੂੰ ਧੰਨ ਕਹਿਣਾ, ਤੁਹਾਡੀ ਆਵਾਜ਼ ਆਏ, ਮਹਾਰਾਜ ਦੇ ਚਰਨਾਂ 'ਚ ਤੁਹਾਡੀ ਹਾਜ਼ਰੀ ਲੱਗੇ। ਮੈਂ ਤੇ ਬੋਲਣਾ, ਤੁਹਾਡੇ 'ਚ ਜਿਹੜਾ ਬੋਲੇਗਾ ਉਹਦੀ ਗੁਰੂ ਹਰਰਾਏ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲੱਗ ਜਾਏਗੀ। ਪਿਆਰ ਨਾਲ ਸਾਰੇ ਆਖੋ ਜੀ, ਧੰਨ ਸ੍ਰੀ ਗੁਰੂ ਹਰਰਾਏ ਜੀ, ਧੰਨ ਸ੍ਰੀ ਗੁਰੂ ਹਰਰਾਏ ਜੀ।
ਧੰਨ ਸ਼੍ਰੀ ਗੁਰੂ ਹਰਿ ਰਾਏ।
ਧੰਨ ਸ੍ਰੀ ਗੁਰੂ ਹਰਰਾਏ ਜੀ, ਧੰਨ ਸ੍ਰੀ ਗੁਰੂ ਹਰਰਾਏ ਜੀ।
ਹਰਿ ਰਾਏ ਜੀ, ਧੰਨ ਸ਼੍ਰੀ ਗੁਰੂ ਹਰਿ ਰਾਏ ਜੀ।
ਧੰਨ ਸ੍ਰੀ ਗੁਰੂ ਹਰਰਾਏ ਜੀ, ਧੰਨ ਸ੍ਰੀ ਗੁਰੂ ਹਰਰਾਏ ਜੀ।
ਧੰਨ ਹਰਿ ਰਾਏ ਜੀ, ਧੰਨ ਸ਼੍ਰੀ ਗੁਰੂ ਹਰਿ ਰਾਏ।
ਧੰਨ ਸ੍ਰੀ ਗੁਰੂ ਹਰਰਾਏ ਜੀ, ਧੰਨ ਸ੍ਰੀ ਗੁਰੂ ਹਰਰਾਏ ਜੀ।
ਧੰਨ ਹਰਿ ਰਾਏ ਜੀ, ਧੰਨ ਸ਼੍ਰੀ ਗੁਰੂ ਹਰਿ ਰਾਏ ਜੀ।
ਧੰਨ ਸ੍ਰੀ ਗੁਰੂ ਹਰਰਾਏ ਜੀ, ਧੰਨ ਸ੍ਰੀ ਗੁਰੂ ਹਰਰਾਏ ਜੀ।
ਧੰਨ ਹਰਿ ਰਾਏ ਜੀ, ਧੰਨ ਸ਼੍ਰੀ ਗੁਰੂ ਹਰਿ ਰਾਏ।
ਵਾਹਿਗੁਰੂ।